ਸੀ। ਮੰਨ ਲਓ ਨਾ ਵੀ ਮੇਰੇ ਘਰ ਦੀ ਹੈਂਡੀਕੈਪਟ ਹੈ ਤੇ ਮੇਰਾ ਮੁੰਡਾ ਵੀ ਹੈਂਡੀਕੈਪਟ ਆ, ਮੰਨ ਲਓ ਉਹਨੂੰ ਦੀਂਹਦਾ ਨੀ ਗਾ ਰਾਤ ਨੂੰ, ਤੇ ਉਹਦੇ ਨਾਲ ਨਾ ਠੱਗੀ ਹੋਈ ਆ 6000 ਰੁਪਈਏ ਦੀ। ਤੇ ਕੋਈ ਪੈਲਸਨਾਂ ਵਾਲੇ ਬੰਦੇ ਆ, ਮੰਨ ਲਓ ਵੀ ਪੈਲਸਨਾਂ ਦਾ ਪੈਕਿੰਗ ਕਰਨੀ ਹੈ, ਉਹਨੂੰ ਐਂ ਸੀ ਮੁੰਡੇ ਨੂੰ ਵੀ ਚਲੋ ਮੇਰੇ ਚਾਚੇ ਨੂੰ ਵੀ ਅਟੈਕ ਹੋਇਆ ਤੇ ਵੀ ਪਿਆ ਉਹ ਵੀ ਘਰੇ ਨਾ ਮੈਂ ਤੇ ਮੇਰੀ ਚਾਚੀ ਪੈਕਿੰਗ ਕਰੀ ਚੱਲਾਂਗੇ ਪੈਲਸਨਾਂ। ਤੇ ਬਾਈ ਜੀ ਹੋਰ ਨਾ ਕੋਈ ਬੰਦਾ ਫਸ ਜਾਓ। ਮੰਨ ਲਓ ਪਹਿਲਾਂ ਤਾਂ ਪਵਾਏ ਉਹਨਾਂ ਨੇ ਮੰਨ ਲਓ ਵੀ 550 ਰੁਪਈਆ, ਉਦੋਂ ਬਾਅਦ ਉਹਨਾਂ ਨੇ ਪਵਾਇਆ ਮੰਨ ਲਓ 650 ਰੁਪਈਏ, ਫਿਰ ਉਹਨਾਂ ਨੇ ਪਵਾਇਆ ਜੀ 2500 ਰੁਪਈਆ ਵੀ ਤੁਹਾਡਾ ਮਾਲ ਬਠਿੰਡੇ ਆ ਗਿਆ ਤੇ ਘਰੇ ਛੱਡ ਦਿਆਂਗੇ ਤੇ ਸਾਨੂੰ ਪੈਸੇ ਹੋਰ ਪਾਓ। ਤੇ ਉਹਦਾ ਮੰਨ ਲਓ ਸ਼ਨਾਖਤੀ ਕਾਰਡ ਲਿਆ ਉਹਨਾਂ ਨੇ ਤੇ 6000 ਰੁਪਈਏ ਦੀ ਉਹਦੇ ਨਾਲ ਠੱਗੀ ਹੋਈ ਆ। ਮੰਨ ਲਓ ਉਹਨੇ ਤਾਂ ਵਿਚਾਰੇ ਨੇ ਪੈਲਸਨਾਂ ਦਾ ਕਹਿ ਕੇ ਮੰਨ ਲਓ ਵੀ ਪੈਕਿੰਗ ਘਰੇ ਕਰੀ ਚੱਲਾਂਗੇ ਵੀ ਸਾਨੂੰ ਰੁਜ਼ਗਾਰ ਮਿਲ ਜੂਗਾ, ਤੇ ਉਹ ਅੱਗੋਂ ਠੱਗੀ ਮਾਰ ਗਏ। ਮੈਂ ਤਾਂ ਇੱਕ ਗੱਲ ਆਹਨਾ ਵੀ ਠੱਗੀ ਮਾਰਨ ਵਾਲਿਓ ਤੇ ਜਾਂ ਕੋਈ ਬੰਦਾ ਮੰਨ ਲਓ ਵੀ ਠੱਗੀ ਮਰਾਉਂਦਾ ਕਿਸੇ ਨਾਲ, ਬਹੁਤ ਮਾੜੀ ਗੱਲ ਆ ਇਹ, ਚੰਗੀ ਗੱਲ ਨਹੀਂ ਗੀ। ਵੀ ਅਸੀਂ ਤਾਂ ਇਹੀ ਗੱਲ ਆਹਨੇ ਵੀ ਚੱਲ ਮੇਰੇ ਪੁੱਤ ਨਾਲ ਤਾਂ ਠੱਗੀ ਹੋ ਗਈ ਵੀ ਮੰਨ ਲਓ ਜਿਹੜੇ ਨੂੰ ਦੀਂਹਦਾ ਨਹੀਂ ਉਹਨੇ ਤਾਂ ਪੈਲਸਨਾਂ ਦੇ ਪੈਸੇ ਇਕੱਠੇ ਕਰੇ ਆ, ਵੀ ਕੋਈ ਬੰਦਾ ਹੋਰ ਨਾ ਫਸ ਜਾਓ ਇਸ ਸਕੀਮ 'ਚ। ਇਹ ਬਾਈ ਕੋਈ ਸਕੀਮ ਨਹੀਂ, ਕੋਈ ਕੁਛ ਨਹੀਂ, ਫਰਾਡ ਆ ਇਹ ਕੰਮ। ਜਿਹੜੇ ਬੰਦੇ ਆਖਦੇ ਨਾ ਵੀ ਪੈਲਸਨਾਂ ਪੈਕਿੰਗ ਫਿਰ ਇਹ 'ਤੇ ਆਉਂਦੀ ਆ, ਪਤਾ ਨਹੀਂ ਸਨੈਪਚੈਟ 'ਤੇ ਆਉਂਦੇ, ਪਤਾ ਨਹੀਂ ਕਾਹ 'ਤੇ ਆਉਂਦੇ, ਇੰਸਟਾਗ੍ਰਾਮ 'ਤੇ, ਤੇ 6000 ਰੁਪਈਏ ਦੀ ਠੱਗੀ ਮਾਰ ਗਏ ਮੰਨ ਲਓ ਉਹ ਬੰਦੇ। ਹੈਪੀ, 6000 ਰੁਪਈਏ ਦੀ ਠੱਗੀ ਮਾਰ ਗਏ ਰਾਜੂ ਨਾਲ ਬੰਦੇ।
ਕਿਉਂ?
ਹਾਂ, ਪੈਲਸਨਾਂ ਦਾ ਕੰਮ ਸੀਗਾ ਯਾਰ। ਇਹਨੂੰ ਆਖਦੇ ਆ ਕਿ ਪੈਲਸਨਾਂ ਪੈਕਿੰਗ ਕਰ ਲਿਆ ਕਰਿਓ। ਇਹਨੂੰ ਰਾਜੂ ਨੂੰ ਐਂ ਸੀਗਾ ਵੀ ਚੱਲ ਯਾਰ ਵੀ ਤੈਨੂੰ ਵੀ ਪਤਾ ਇਹਨੂੰ ਦੀਂਹਦਾ ਨੀਗਾ, ਤੇ ਵੀ ਇਹਨੂੰ ਐਂ ਸੀ ਮੈਂ ਤੇ ਮੇਰੀ ਚਾਚੀ ਵੀ ਘਰੇ ਨਾ ਪੈਲਸਨਾਂ ਮੰਨ ਲਓ ਵੀ ਪੈਕਿੰਗ ਕਰੀ ਚੱਲਿਆ ਕਰਾਂਗੇ। ਉਹਨਾਂ ਨੇ ਬਾਈ 6000 ਰੁਪਈਆ ਪਵਾ ਲਿਆ, 6000 ਰੁਪਈਆ ਪਵਾ ਲਿਆ ਮੰਨ ਲਾ, ਤੇ ਇਹਨੂੰ ਮੁੜ ਕੇ ਤੇ ਉਹ ਆਖਦੇ ਅਸੀਂ ਤੇਰੇ ਤੇ ਰਾਊਟ ਕਰਦੇ ਆਂ। ਇਹਨੂੰ ਅੱਗੋਂ ਮੋੜ ਕੇ ਆਖਦੇ ਵੀ ਰਾਊਟ ਕਰਦੇ ਆ ਤੇਰੇ ਤੇ। ਹਾਂ, ਤੇ 6000 ਰੁਪਈਏ ਦੀ ਠੱਗੀ ਮਾਰ ਗਏ ਇਹਦੇ ਨਾਲ ਬੰਦੇ। ਤੇ ਕਿੱਡੀ ਮਾੜੀ ਗੱਲ ਹੈ ਯਾਰ, ਹਨਾ?
ਪੂਰੀ ਮਾੜੀ ਹੈ।
ਹਾਂ, ਮੈਂ ਤਾਂ ਇਹੀ ਗੱਲ ਆਹਨਾ ਵੀ ਠੱਗੀ ਮਾਰਨ ਵਾਲਿਆ ਬਚ ਜਾ, ਜਿੱਦੇ ਕਿਤੇ ਸਾਡੇ ਡਿੱਕੇ ਆ ਗਿਆ ਤੇ ਫਿਰ ਹਿਸਾਬ ਲਾ ਲਈਂ। ਹਾਂ ਬਾਈ, ਬਚੋ ਇਹਨਾਂ ਤੋਂ, ਫਰਾਡ ਆ ਇਹ ਕੰਮ। ਜਿਹੜੇ ਆ ਪਿਲਸਣਾ ਪੈਕਿੰਗ ਦੀ ਘਰੇ ਆਂਹਦੇ ਆ ਨਾ, ਬਚੋ ਇਹਨਾਂ ਤੋਂ। ਪਰ ਸਾਡੇ ਨਾਲ 6000 ਰੁਪਏ ਦੀ ਠੱਗੀ ਮਾਰ ਗਏ ਇਹ ਬੰਦੇ। ਪਰ ਠੱਗੀ ਮਾਰਨ ਵਾਲਾ ਤੇ ਮਰਵਾਉਣ ਵਾਲਾ ਬੰਦਾ ਬਹੁਤ ਔਖੇ ਹੋ ਹੋ ਮਰਦੇ ਆ। ਬੰਦਾ ਦੁਖੀ ਹੋਇਆ ਇੰਨੀ ਗੱਲ ਆਂਹਦਾ ਹੁੰਦਾ। ਤੇ ਬਾਈ ਤੁਸੀਂ ਮੇਰੇ ਬੱਚੇ ਨੂੰ ਮੰਨ ਲਓ ਉਹਨੂੰ ਦੀਂਹਦਾ ਨੀਗਾ, ਜਿਹੜੇ ਤੋਂ ਤੁਸੀਂ 6000 ਰੁਪਈਆ ਪਵਾਇਆ ਗਾ, ਤੇ ਘਰ ਦੀ ਮੇਰੇ ਹੈਂਡੀਕੈਪਟ ਹੈ, ਪਿਓ ਮੇਰਾ ਬਿਮਾਰ ਪਿਆ ਹੈ, ਗਾਂਹ ਮੇਰੇ ਭਰਾ ਨੂੰ ਅਟੈਕ ਹੋਇਆ ਜਿਹੜਾ ਪਿਆ ਗਾ, ਤੇ ਤੁਸੀਂ 6000 ਰੁਪਈਆ ਪਵਾ ਕੇ ਤੇ ਮੌਜ ਨਾਲ ਭੱਜ ਗਏ ਕਿਸੇ ਪਾਸੇ।
ਨੰਬਰ ਵੀ ਬਾਈ ਹੈਗਾ ਸਾਡੇ ਕੋਲੇ ਉਹਨਾਂ ਦਾ, ਸਾਰਾ ਕੁਝ ਪਿਆ ਗਾ। ਤੇ ਪਰ ਮਾੜੀ ਗੱਲ ਕਰੀ ਇਹਨਾਂ ਨੇ, ਬਹੁਤ ਜ਼ਿਆਦਾ ਮਾੜੀ ਗੱਲ ਕਰੀ ਹੈ ਬਾਈ।